ਸੋਨਾਲੀਕਾ 750 ਟਰੈਕਟਰ ਡਬਲ ਕਲੱਚ ਦੇ ਵਿੱਚ, 6 ਝਿਰੀ ਦੇ ਵਿੱਚ, ਪੰਜਾਬ ਨੰਬਰ ਦੇ ਵਿੱਚ, ਪਿਛਲੇ ਟਾਇਰ ਅੱਧੇ ਆ ਜੀ। ਅਗਲੇ ਟਾਇਰ 60 ਪੈਸੇ ਆ ਜੀ। ਪੰਜਾਬ ਨੰਬਰ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਇੰਜਨ, ਗੇਅਰ, ਲਿਫਟ, ਪੰਪ, ਅਗਲਾ ਹਿੱਸਾ, ਬੈਕ ਹਿੱਸਾ, ਟਰੈਕਟਰ ਤੁਸੀਂ ਚਲਾ ਕੇ 2 ਦਿਨ ਚੈੱਕ ਕਰਕੇ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਬਲੋ ਮਾਰ ਜੇ ਟਰੈਕਟਰ, ਪ੍ਰੈਸ਼ਰ ਤੋੜ ਜੇ, ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਅਗਲੇ ਟਾਇਰ ਦੇਖ ਸਕਦੇ ਹੋ, 60 ਪੈਸੇ ਟਾਇਰ ਆ MRF company ਦੇ ਜੀ। ਸਟੀਲੀ ਸਟਿੱਕਰਾਂ ਵਾਲਾ ਆ ਗਿਆ ਜੀ, ਨਵਾਂ ਡੈਸ਼ਬੋਰਡ ਆ ਗਿਆ ਇਹਦਾ। ਆਹ ਡੈਸ਼ਬੋਰਡ ਆ ਜੀ ਇਹਦਾ, ਨਵਾਂ ਆ ਗਿਆ ਇਹ, ਨਵੇਂ ਮਾਡਲ ਵਾਲਾ, ਤਿੰਨ ਮਾਡਲ ਆ ਜੀ। ਪਿਛਲੇ ਟਾਇਰ ਅੱਧੇ ਆ ਜੀ MRF company ਦੇ, ਦੇਖ ਸਕਦੇ ਹੋ। ਰਿੰਮਾਂ ਰੂਮਾਂ ਦਾ ਡਬਲ ਲੁੱਪੀਆਂ 'ਚ ਰਿੰਬ ਆ ਗਏ ਜੀ ਇਹਦੇ। 14 ਦੇ ਰੀਜਨਲ ਟਾਇਰਾਂ ਵਾਲਾ ਟਰੈਕਟਰ ਇਹ। ਮਰਗਾਟ ਨਵੇਂ ਲੱਗੇ ਹੋਏ ਆ ਜੀ, ਮਰਗਾਟ ਬਿਲਕੁਲ ਨਵੇਂ ਲੱਗੇ ਆ। 6 ਝਿਰੀ ਦੇ ਵਿੱਚ ਇਹ ਟਰੈਕਟਰ ਆ ਭਰਾਵੋ। ਇੰਜਨ, ਗੇਅਰ, ਲਿਫਟ, ਪੰਪ ਦੀ ਜ਼ਿੰਮੇਵਾਰੀ ਫੁੱਲ ਆ। ਟਰੈਕਟਰ ਚਲਾ ਕੇ ਦੇਖ ਸਕਦੇ ਹੋ, ਸਟੀਅਰਿੰਗ ਨਵਾਂ ਲੱਗਿਆ ਹੋਇਆ, ਅਗਲੇ ਹਿੱਸੇ ਦਾ ਕੰਮ ਹੋਇਆ ਜੀ। ਪਿਛਲੇ ਟਾਇਰ ਦੇਖ ਸਕਦੇ ਹੋ, MRF company ਦੇ ਆ ਜੀ, ਅੱਧੇ ਟਾਇਰ ਆ ਪਿਛਲੇ। ਡਬਲ ਕਲੱਚ ਦੇ ਵਿੱਚ ਹੈ ਟਰੈਕਟਰ, 6 ਝਿਰੀ ਦੇ ਵਿੱਚ ਹੈ, ਪੰਜਾਬ ਨੰਬਰ ਦੇ ਵਿੱਚ ਆ। 2003 ਮਾਡਲ ਟਰੈਕਟਰ ਆ ਭਰਾਵੋ। ਸਟੀਲੀ ਸਟਿੱਕਰਾਂ ਵਾਲਾ ਆ ਗਿਆ ਇਹ, ਡੈਸ਼ਬੋਰਡ ਨਵੇਂ ਮਾਡਲ ਵਾਲਾ ਆ ਗਿਆ ਜੀ। ਡਬਲ ਲੁੱਪੀਆਂ ਵਾਲੇ ਇਹਦੇ ਰਿੰਬ ਆ ਗਏ। ਤਿੰਨ ਮਾਡਲ ਦੇ ਵਿੱਚ ਜਿਹੜੇ ਟਰੈਕਟਰ ਆਏ ਆ, ਉਹਨਾਂ ਨੂੰ ਪਤਾ ਹੋਣਾ ਵੀਰਾਂ ਨੂੰ। ਅਗਲੇ ਰਿਮਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੁਸੀਂ। 60 ਪੈਸੇ ਟਾਇਰ ਆ ਜੀ, ਚਾਰੇ ਪੱਕੇ। ਕੰਡੀਸ਼ਨ ਦੇਖ ਸਕਦੇ ਹੋ ਜੀ, ਇੱਥੋਂ ਥੋੜੇ ਥੋੜੇ ਜਰਜੀ ਲੱਗੀ ਹੋਈ ਆ, ਬਾਕੀ ਟਰੈਕਟਰ ਸਾਫ਼ ਆ ਜੀ। 9417148607, 9417148607 ਤੇ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਪਿੰਡ ਕੋਠੇ ਅਮਨਗੜ੍ਹ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਰੇਟ 2,15,000 ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਟਰੈਕਟਰ ਵਾਹ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ, ਰੇਟ 2,15,000 ਰੁਪਈਆ। ਨੰਬਰ ਆ ਜੀ 9417148607, 9417148607 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ।
ਪਿੰਡ ਕੋਠੇ ਅਮਨਗੜ੍ਹ ਮੱਲਣ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੋਗਾ ਜੀ। ਦੋਦਾ ਕੌਣੀ ਕੋਲੇ ਵੀਰਾਂ ਦਾ ਪਿੰਡ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। 3 ਮਾਡਲ ਟਰੈਕਟਰ ਆ, ਪੰਜਾਬ ਨੰਬਰ, 6 ਝਿਰੀ, ਡਬਲ ਕਲੱਚ ਦੇ ਵਿੱਚ। ਰੇਟ 2,15,000 ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। ਕੰਡੀਸ਼ਨ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਭਰਾਵੋ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਜਾਵੇ ਜੀ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਟਰੈਕਟਰ ਦੀ ਕੋਈ ਬਲੋ ਨਹੀਂ, ਕੋਈ ਟਰੈਕਟਰ ਪ੍ਰੈਸ਼ਰ ਨਹੀਂ ਤੋੜਦਾ ਗਰਮ ਹੋ ਕੇ ਜੀ, ਕੋਈ ਗੇਅਰ ਹਿੱਸੇ ਦੀ ਆਵਾਜ਼ ਨਹੀਂ, ਫੁੱਲ ਜ਼ਿੰਮੇਵਾਰੀ ਹੈ ਜੀ। ਟਰੈਕਟਰ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਟਰੈਕਟਰ ਦੇਖ ਲਓ ਜੀ, ਫਿਰ ਤੁਹਾਨੂੰ ਸਟਾਰਟ ਕਰਕੇ ਆਪਾਂ ਟਰੈਕਟਰ ਦਿਖਾਵਾਂਗੇ। ਜਿੰਨਾ ਕੁ ਰੰਗ ਆ ਤੁਹਾਡੇ ਸਾਹਮਣੇ ਆ ਭਰਾਵੋ, ਜਿੱਥੋਂ ਰੰਗ ਲੱਥਾ ਤੁਹਾਡੇ ਉਹ ਵੀ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਦਿਸਦਾ ਹੋਊਗਾ। 2003 ਮਾਡਲ ਆ ਭਰਾਵੋ, ਡਬਲ ਕਲੱਚ ਦੇ ਵਿੱਚ, 6 ਝਿਰੀ ਦੇ ਵਿੱਚ।